ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ।
ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜ੍ਹੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜ੍ਹੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜ੍ਹੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ।
ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜ੍ਹੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇੱਕ ਵਾਰ ਫੇਰ ਮੌਸਮ ਨੇ ਜਿਹੜੀ ਅੱਗੇ ਕਰਵਟ ਲੈ ਲਈ ਹੈਗੀ। ਸਵੇਰ ਤੋਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈਗੀ। ਬਰਸਾਤ ਹੋਣ ਦੇ ਨਾਲ ਜਿਹੜਾ ਹੈਗਾ ਮੌਸਮ ਸੁਹਾਵਣਾ ਹੋ ਚੁੱਕਾ ਹੈਗਾ। ਹੁੰਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਇਸ ਟਾਈਮ ਸਾਡੇ ਨਾਲ ਮੁਹੱਲਾ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਮੌਸਮ ਬਹੁਤ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਹੈ। ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ। ਪਸ਼ੂਆਂ ਨੂੰ ਵੀ ਫਾਇਦਾ ਹੋਇਆ ਹੈ, ਫਸਲਾਂ ਨੂੰ ਵੀ ਫਾਇਦਾ ਹੋਇਆ ਹੈ, ਪਰ ਬਾਜ਼ਾਰ ਦਾ ਕੰਮ ਠੱਪ ਹੋ ਗਿਆ। ਬਾਜ਼ਾਰ ਵਿੱਚ ਗਾਹਕ ਹੈ ਨਹੀਂ ਬਿਲਕੁਲ ਹੀ, ਸਵੇਰ ਦਾ ਵਿਹਲੇ ਬੈਠੇ ਆ, ਲੇਕਿਨ ਮੌਸਮ ਬਹੁਤ ਵਧੀਆ ਹੈ।
ਬਹੁਤ ਸੋਹਣਾ ਹੋ ਗਿਆ ਮੌਸਮ ਜੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਗਰਮੀ ਪੈ ਰਹੀ ਸੀ ਅੱਤ ਦੀ, ਤੇ ਇਹਦੇ ਨਾਲ ਪਸ਼ੂ ਪੰਛੀਆਂ ਨੂੰ ਰਾਹਤ ਮਿਲੂਗੀ ਤੇ ਦੂਜਾ ਫਸਲਾਂ ਵਾਸਤੇ ਬਹੁਤ ਜ਼ਰੂਰੀ ਸੀ, ਕਿਉਂਕਿ ਕਾਫੀ ਦਿਨਾਂ ਪਹਿਲਾਂ ਹੋ ਕੇ ਹਟੇ ਬਾਰਿਸ਼, ਤੇ ਹੁਣ ਇਹਦੇ ਨਾਲ ਫਸਲ ਦਾ ਵੀ ਥੋੜਾ ਵਧੀਆ ਹੋਊਗਾ।
ਤਿੰਨ ਚਾਰ ਦਿਨਾਂ ਦੀ ਗਰਮੀ ਵੀ ਥੋੜ੍ਹੀ ਰਾਹਤ ਮਿਲੀ ਹੈ। ਬਾਕੀ ਮੌਸਮ ਵੀ ਚੇਂਜ ਤਾਂ ਹੋਣਾ ਹੀ ਹੋਣਾ ਜੀ, ਬਹੁਤ ਗਰਮੀ ਪੈ ਗਈ ਹੈ ਤੇ ਐ ਮੰਨੋ ਅਮ, ਜਾਨਵਰਾਂ ਨੂੰ, ਬਾਕੀ ਗਰਮੀ ਹੈ ਹੀ ਬਹੁਤ ਜ਼ਿਆਦਾ ਸੀਗੀ ਜੀ ਤਿੰਨ ਚਾਰ ਦਿਨਾਂ ਦੀ, ਤੇ ਰਾਹਤ ਮਿਲੀ ਹੈ ਗਰਮੀ ਤੋਂ ਜੀ।